ਭਾਰਤੀ ਮਜ਼ਦੂਰ ਸੰਘ ਜਿੰਦਾਬਾਦ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਭਾਰਤੀ ਮਜ਼ਦੂਰ ਸੰਘ
ਜਿੰਦਾਬਾਦ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਮਜ਼ਦੂਰ ਸੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਮਜ਼ਦੂਰ ਸੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਭਾਰਤੀ ਮਜ਼ਦੂਰ ਸੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵੰਦੇ ਮਾਤਰਮ। ਵੰਦੇ ਮਾਤਰਮ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ।
ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। MLA ਮੈਡਮ ਨੀਨਾ ਮਿੱਤਲ ਜਿੰਦਾਬਾਦ।
ਅੱਜ ਤੁਸੀਂ ਇੱਥੇ ਇਸ ਪ੍ਰੋਗਰਾਮ ਤੇ ਆਏ ਹੋ ਜੀ, ਇਹਦੇ ਬਾਰੇ ਦੱਸੋ।
ਅੱਜ ਬਹੁਤ ਖੁਸ਼ੀ ਦਾ ਮੌਕਾ ਹੈ। ਅੱਜ ਭਾਰਤੀ ਮਜ਼ਦੂਰ ਯੂਨੀਅਨ, ਜੋ ਕਿ ਸਾਡਾ ਉਹਨਾਂ ਦਾ 70ਵਾਂ ਅੱਜ ਸਥਾਪਨਾ ਦਿਵਸ ਹੈ। ਦੇਸ਼ ਦੀ ਤਰੱਕੀ, ਪ੍ਰਾਂਤ ਦੀ ਤਰੱਕੀ 'ਚ ਸਭ ਤੋਂ ਵੱਡਾ ਹੱਥ ਸਾਡੇ ਮਜ਼ਦੂਰ ਭਰਾਵਾਂ ਦਾ, EMPLOYEES ਦਾ। ਕੋਈ ਵੀ ਕੰਸਟਰਕਸ਼ਨ ਕਰਨੀ ਹੈ, ਫੈਕਟਰੀ ਚਲਾਣੀ ਹੈ, ਖੇਤੀ ਕਰਨੀ ਹੈ, ਸਭ ਤੋਂ ਪਹਿਲਾਂ ਅਸੀਂ ਮਜ਼ਦੂਰ ਹੀ ਅੱਗੇ ਆਉਂਦੇ ਹਾਂ। ਸਭ ਤੋਂ ਪਹਿਲਾ ਰੋਲ ਆਪਾਂ ਇਹਨੂੰ ਕਹਿ ਸਕਦੇ ਹਾਂ ਸੰਵਿਧਾਨ 'ਚ, ਜਿਵੇਂ ਰਾਸ਼ਟਰਪਤੀ ਦਾ ਪਹਿਲਾ ਪੱਖ ਹੈ, ਇੱਥੇ ਮਿਊਨਿਸਪਲ ਪ੍ਰੈਜ਼ੀਡੈਂਟ ਨੂੰ ਅਸੀਂ ਫਸਟ ਸਿਟੀਜ਼ਨ ਕਹਿੰਦੇ ਹਾਂ। ਮੈਂ ਕਹਿੰਦਾ ਦੇਸ਼ ਦੀ ਤਰੱਕੀ 'ਚ ਸਭ ਤੋਂ ਪਹਿਲਾ ਜੇ ਨਾਮ ਹੈ, ਪਹਿਲੇ ਪਰਸਨ ਹੈ, ਉਹ ਮਜ਼ਦੂਰ ਹੈ। ਅੱਜ ਉਹਨਾਂ ਦਾ 70ਵਾਂ ਸਥਾਪਨਾ ਦਿਵਸ ਹੈ, ਸਾਨੂੰ ਬਹੁਤ ਖੁਸ਼ੀ ਹੈ। ਮੈਂ ਸਾਰੇ ਵੀਰ ਭਰਾਵਾਂ ਨੂੰ, ਸਾਡੇ ਜਸਵੀਰ ਜੀ ਨੂੰ, ਸਾਡੇ ਨਰੇਸ਼ ਜੀ ਨੂੰ, ਸਾਡੇ ਸਾਰੇ ਜਿੰਨੇ ਭਰਾ ਇੱਥੇ ਆਏ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਬਹੁਤ ਮੁਬਾਰਕਾਂ ਦਿੰਦਾ ਵੀ ਤੁਸੀਂ ਆਏ ਰਲ ਕੇ ਆਪਾਂ ਪੰਜਾਬ ਦੀ ਤਰੱਕੀ, ਦੇਸ਼ ਦੀ ਤਰੱਕੀ ਕਰਦੇ ਰਹੀਏ। ਅਸੀਂ ਤੁਹਾਡੇ ਨਾਲ ਹੈ। ਮਜ਼ਦੂਰਾਂ ਦਾ ਦੇਣ ਕਦੇ ਜ਼ਿੰਦਗੀ 'ਚ ਕੋਈ ਨਹੀਂ ਦੇ ਸਕਦਾ। Thank you.
Rajesh ਪ੍ਰਧਾਨ ਜੀ, ਸਾਡੇ ਵਾਟਰ ਸਪਲਾਈ ਤੋਂ ਨਰੇਸ਼ ਜੀ ਆਏ ਹੋਏ ਆ, ਮੇਰਾ ਵੀਰ ਵੀ ਮੰਚ ਤੋਂ ਸੁਖਜਿੰਦਰ ਸੁੱਖੀ ਜੀ ਆਏ ਹੋਏ ਆ, ਸਾਡੇ ਦਫ਼ਤਰ ਇੰਪਲਾਈ ਯੂਨੀਅਨ ਤੋਂ ਸਾਡੇ ਅਨਿਲ ਪ੍ਰਧਾਨ ਜੀ ਵੀ ਆ ਇੱਥੇ, ਤੇ ਸਾਡਾ ਸਮੂਹ ਸਟਾਫ ਸਾਰਾ ਹੀ ਉਰੇ ਇਕੱਠਾ ਹੈਗਾ। ਸੋ ਸਾਥੀਓ, ਸਾਡੀ ਜਿਹੜੀ ਯੂਨੀਅਨ ਹੈ, ਉਹ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹੈ। ਕੋਈ ਵੀ ਸੂਬਾ, ਕੋਈ ਵੀ ਜ਼ਿਲ੍ਹਾ, ਕੋਈ ਵੀ ਸ਼ਹਿਰ ਇਹੋ ਜਿਹਾ ਜਿੱਥੇ ਸਾਡੀ ਭਾਰਤੀ ਮਜ਼ਦੂਰ ਸੰਘ ਦਾ ਦਫ਼ਤਰ। ਸਰ, ਆਪਣਾ ਗੌਰਮਿੰਟ ਨੇ ਸਰਵੇ ਕਰਿਆ ਸੀ, ਇੱਕ ਵਾਰੀ ਨਹੀਂ, ਕਈ ਵਾਰੀ ਸਰਵੇ ਕਰ ਚੁੱਕੀ ਗੌਰਮਿੰਟ। ਸੈਂਟਰ ਨੇ ਸਰਵੇ ਕਰਿਆ ਸੀ ਕਿ ਸਾਡੀ ਭਾਰਤੀ ਮਜ਼ਦੂਰ ਸੰਘ ਇੱਕ ਨੰਬਰ ਤੇ ਆਈ ਹੋਈ ਹੈ। ਸਾਡੇ ਨਾਲ ਘੱਟੋ ਘੱਟ ਵੀ 1 ਕਰੋੜ ਬੰਦਾ ਸਾਡੇ ਨਾਲ ਜੁੜਿਆ ਹੋਇਆ ਪੂਰੇ ਆਲ ਇੰਡੀਆ ਦੇ ਵਿੱਚ।
ਇਸ ਕਰਕੇ ਸੋ ਸਾਥੀਓ, ਅੱਜ ਦੇ ਦਿਨ ਸਾਰੇ ਮੁਲਾਜ਼ਮ ਸਾਥੀਆਂ ਨੂੰ ਤੇ ਖਾਸ ਤੌਰ ਤੇ ਸਾਡੇ ਅਜੇ ਮਿੱਤਲ ਜੀ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਹਾਂ ਆਪਣੇ ਯੂਨੀਅਨ ਤਰਫ ਤੋਂ, ਆਪਣੇ ਮੁਲਾਜ਼ਮ ਸਾਥੀਆਂ ਵੱਲੋਂ। ਜੈ ਹਿੰਦ।
ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਝੰਡੇ ਦੀ ਰਸਮ ਅਦਾ ਕੀਤੀ?
ਮੈਂ ਅਨਿਲ ਕੁਮਾਰ, ਮਿਊਨਿਸਪਲ EMPLOYEES union ਦਾ ਪ੍ਰਧਾਨ। ਅੱਜ ਭਾਰਤੀ ਮਜ਼ਦੂਰ ਸੰਘ ਦੀ ਸਥਾਪਨਾ ਦੀ 70ਵੀਂ ਵਰਸ਼ਗੰਢ ਤੇ ਅਸੀਂ ਸਾਰੇ ਮੁਲਾਜ਼ਮ, ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਅੱਜ ਮੁੱਖ ਮਹਿਮਾਨ ਦੇ ਤੌਰ ਤੇ ਅਜੇ ਮਿੱਤਲ ਸਰ ਆਏ ਨੇ, ਬਹੁਤ ਵਧੀਆ ਵਿਚਾਰ ਰੱਖੇ ਨੇ। ਵਿਚਾਰ ਸੁਣ ਕੇ ਸਾਨੂੰ ਸਾਰੇ ਮੁਲਾਜ਼ਮਾਂ ਨੂੰ ਤਸੱਲੀ ਵੀ ਹੋਈ, ਕਿਉਂਕਿ ਇਹ ਪਹਿਲਾਂ ਵੀ ਸੁਣਦੇ ਸੀਗੇ, ਅੱਜ ਵੀ ਸਾਡੀ ਸੁਣਦੇ ਆ। ਕੁਝ ਮੁੱਦੇ ਵੀ ਅੱਜ ਅਸੀਂ ਇਹਨਾਂ ਨੂੰ ਨਾਲ ਹੀ ਰੱਖ ਦਿੱਤੇ, ਇਹਨਾਂ ਨੇ ਤੁਰੰਤ ਹੀ ਇਹਨੂੰ ਸੁਲਝਾਉਣ ਦਾ ਭਰੋਸਾ ਦਿੱਤਾ। ਸੋ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਇੰਨੀ ਕੀ ਉਹ ਹੁੰਦੀ ਹੈ, ਆਸ ਹੁੰਦੀ ਹੈ ਕਿ ਸਾਡੀ ਯੂਨੀਅਨ ਦੇ ਤੌਰ ਤੇ ਜਾਂ ਸਾਡੇ ਜਿਹੜੇ ਸਰਪ੍ਰਸਤ ਨੇ ਸ਼ਹਿਰ ਦੇ, ਉਹਨਾਂ ਵੱਲੋਂ ਸਾਡੀਆਂ ਮੰਗਾਂ ਸੁਣੀਆਂ ਜਾਣ, ਸਾਡੀ ਸਹਾਇਤਾ ਕੀਤੀ ਜਾਵੇ। ਇੰਨਾ ਕਹਿੰਦੇ ਹੋਏ ਭਾਰਤੀ ਮਜ਼ਦੂਰ ਸੰਘ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜਸਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਮਿੱਤਲ ਸਾਹਿਬ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਤੇ ਝੰਡੇ ਦੀ ਰਸਮ ਅਦਾ ਕੀਤੀ?
ਮੇਰਾ ਨਾਮ ਜਸਵੀਰ ਕੁਮਾਰ ਹੈ, ਮੈਂ ਭਾਰਤੀ ਮਜ਼ਦੂਰ ਸੰਘ ਤੋਂ ਪ੍ਰਧਾਨ ਹੈ ਇੱਥੇ ਨਗਰ ਕੌਂਸਲ ਰਾਜਪੁਰਾ ਦੇ ਵਿੱਚ। ਜਿਹੜਾ ਅੱਜ ਬੜਾ ਖੁਸ਼ੀ ਦਾ ਦਿਨ ਹੈ। ਅੱਜ ਅਸੀਂ ਆਪਣਾ ਭਾਰਤੀ ਮਜ਼ਦੂਰ ਸੰਘ ਦਾ ਝੰਡਾ ਲਹਿਰਾਇਆ, ਇਸ ਦੀ ਰਸਮ ਅਦਾ ਕੀਤੀ ਹੈ। ਅਤੇ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਹੈ, ਅਸੀਂ ਮੁੱਖ ਮਹਿਮਾਨ ਤੌਰ 'ਤੇ ਸੋ ਅਜੇ ਮਿੱਤਲ ਜੀ ਨੂੰ ਨਵਾਜਿਆ ਹੈਗਾ ਇੱਥੇ ਅਤੇ ਇਹਨਾਂ ਦਾ ਸਤਿਕਾਰ ਕਰਦੇ ਹਾਂ। ਇਹਨਾਂ ਦੀ ਬਹੁਤ ਵਧੀਆ ਸੋਚ ਹੈ ਮੁਲਾਜ਼ਮਾਂ ਪ੍ਰਤੀ ਅਤੇ ਜਿਹੜੇ ਆਮ ਆਦਮੀ ਪਾਰਟੀ ਹੈ, ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜ੍ਹੀ ਹੈ। ਉਹ ਇਹ ਨਹੀਂ ਦੇਖਦੀ ਇਹ ਛੋਟਾ ਬੜਾ ਕੋਈ ਵੀ ਚਲੇ ਜਾਵੇ, ਇਹ ਬਹੁਤ ਜੀ ਆਇਆਂ ਨੂੰ ਕਹਿੰਦੇ ਆ, ਸਤਿਕਾਰ ਕਰਦੇ ਹਰੇਕ ਦਾ। ਮੈਂ ਵੀ ਜਾਂਦਾ, ਜਿੰਨੇ ਵੀ ਮੁਲਾਜ਼ਮਾਂ ਦੇ ਕੰਮ ਸਾਨੂੰ ਇੱਥੇ ਮੁਲਾਜ਼ਮ ਦੱਸਦੇ ਆ, ਉਹ ਸਾਰੇ ਹੀ ਇਹ A to Z ਸਿਰੇ ਚੜ੍ਹਾਉਂਦੇ ਆ। ਬਹੁਤ ਹੀ ਸਤਿਕਾਰਯੋਗ ਹੈ ਮੈਡਮ ਨੀਨਾ ਮਿੱਤਲ ਜੀ ਵੀ ਅਤੇ ਅਜੇ ਮਿੱਤਲ ਜੀ ਵੀ। ਅਤੇ ਅੱਜ ਜਿਹੜਾ ਖੁਸ਼ੀ ਦਾ ਦਿਨ ਹੈ, ਅੱਜ ਸਾਡਾ ਭਾਰਤੀ ਮਜ਼ਦੂਰ ਸੰਘ ਦਾ 70ਵਾਂ ਸਥਾਪਨਾ ਦਿਵਸ ਹੈ, ਸੋ ਉਹ ਮਨਾਇਆ ਗਿਆ ਅੱਜ। ਹਰ ਸਾਲ ਅਸੀਂ ਇੱਥੇ ਮੁਲਾਜ਼ਮ ਸਾਥੀ ਇਕੱਠੇ ਹੋ ਕੇ, ਜਿੰਨੇ ਵੀ ਸਾਡੇ ਭਾਈਚਾਰਾ ਹੈਗਾ ਉਹ ਵੀ ਇਕੱਠਾ ਹੁੰਦਾ ਹੈ, ਮਜ਼ਦੂਰ ਸਾਥੀਆਂ ਦਾ ਜਨਮ ਦਿਹਾੜਾ ਮਨਾਉਂਦੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜਨਮ ਦਿਹਾੜਾ ਮਨਾਇਆ ਹੈ। ਸੋ ਸਾਡਾ ਜਿਹੜਾ ਸਿੱਟਾ ਹੈਗਾ ਉਹ ਮੁੱਦਾ ਮਜ਼ਦੂਰਾਂ ਦੀ ਰੱਖਿਆ ਲਈ ਹੈ। ਮਜ਼ਦੂਰਾਂ ਦੇ ਹੱਕਾਂ ਵਾਸਤੇ ਅਸੀਂ ਬੋਲਦੇ ਹਾਂ, ਉਹਨਾਂ ਦੀ ਮੰਗਾਂ ਉਠਾਉਂਦੇ ਹਾਂ। ਜਿਹੜੀ ਯੂਨੀਅਨਾਂ ਹੁੰਦੀਆਂ, ਉਹ ਜਿਹੜੇ ਮਜ਼ਦੂਰ ਹੁੰਦੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਫਿਰ ਉਹ ਇਸ ਕਰਕੇ ਸਾਡੀ ਯੂਨੀਅਨਾਂ ਬਣੀਆਂ ਹੁੰਦੀਆਂ, ਹਰੇਕ ਮਜ਼ਦੂਰ ਦੀ ਸੁਣਵਾਈ ਹੁੰਦੀ ਹੈ। ਸਾਡੇ ਕੋਲ ਨਹੀਂ ਹੁੰਦੀ, ਸਾਡੇ ਬਾਊ ਜੀ MLA ਸਾਹਿਬ ਖੜ੍ਹੇ ਆ ਇੱਥੇ ਅਤੇ ਉਹਨਾਂ ਕੋਲ ਚਲੇ ਜਾਂਦੇ ਅਸੀਂ। ਹਰੇਕ ਪੱਖੋਂ ਅਸੀਂ ਮਜ਼ਬੂਤ ਹੈ ਅਤੇ ਹਰੇਕ ਦੀ ਮੰਗ ਪੂਰੀ ਕਰਦੇ ਹਾਂ। ਸੋ ਅੱਜ ਜਿੰਨੇ ਵੀ ਸਾਥੀ ਮੇਰੇ ਆਏ ਹੋਏ ਆ ਇੱਥੇ, ਉਹਨਾਂ ਨੂੰ ਸਾਰਿਆਂ ਨੂੰ ਭਾਰਤੀ ਮਜ਼ਦੂਰ ਸੰਘ ਵੱਲੋਂ ਅਤੇ ਸਾਡੇ ਵੱਲੋਂ ਲੱਖ ਲੱਖ ਵਧਾਈ ਹੈ। ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ।
ਜੀ ਸਰ, ਕੀ ਨਾਮ ਹੈ ਜੀ ਆਪਣਾ ਤੇ ਅੱਜ ਜਿਹੜੀ ਇਹ ਰਸਮ ਕੀਤੀ ਗਈ ਹੈ ਉਹਦੇ ਬਾਰੇ ਜਾਣਕਾਰੀ।
ਮੇਰਾ ਨਾਮ ਨਰੇਸ਼ ਕੁਮਾਰ ਹੈ, ਮੈਂ Punjab Water Supply Sewerage Board Rajpura ਤੋਂ ਪ੍ਰਧਾਨ ਹੈ ਜੀ। ਦੇਖੋ, ਬੜੀ ਖੁਸ਼ੀ ਦੀ ਗੱਲ ਹੈ, ਹਰ ਸਾਲ ਦੀ ਤਰ੍ਹਾਂ ਜਸਵੀਰ ਸਿੰਘ ਪ੍ਰਧਾਨ ਜੀ ਦੀ, ਕੁਮਾਰ ਨਾਹਰ ਜੀ ਦੀ ਆਪਣਾ ਅਗਵਾਈ ਹੇਠ ਹਰ ਸਾਲ ਜਿਹੜਾ ਹੈਗਾ ਬੜੀ ਧੂਮਧਾਮ ਨਾਲ ਜਿਹੜਾ ਹੈਗਾ ਝੰਡੇ ਦੀ ਰਸਮ ਨੂੰ ਅਦਾ ਕੀਤਾ ਜਾਂਦਾ ਹੈ। ਅਤੇ ਜਦੋਂ ਵੀ ਕਿਤੇ ਮੁਲਾਜ਼ਮ ਵਰਗ ਜਿਹੜੇ ਨਗਰ ਕੌਂਸਲ ਦੇ ਵਿੱਚ ਕੰਮ ਕਰਦੇ ਆ, ਚਾਹੇ ਉਹ ਮੁਲਾਜ਼ਮ ਕੱਚਾ ਹੈ ਚਾਹੇ ਉਹ ਪੱਕਾ ਹੈ, ਉਹਨਾਂ ਦੀ ਕੋਈ ਵੀ ਜਿਹੜੀ ਮੰਗ ਹੈ, ਜਾਇਜ਼ ਮੰਗ ਨੂੰ ਜਿਹੜਾ ਹੈ ਹਮੇਸ਼ਾ ਉਹਨਾਂ ਨੇ ਮੁੱਦਾ ਚੱਕਿਆ ਵੀ ਜਿਹੜੀ ਹੱਲ ਨਹੀਂ ਹੁੰਦੀਆਂ। ਜੇਕਰ ਅਫਸਰਸ਼ਾਹੀ ਦੇ ਲੈਵਲ ਤੱਕ ਜੇ ਮੰਗਾਂ ਦਾ ਹੱਲ ਨਹੀਂ ਹੁੰਦਾ ਹੈਗਾ ਤਾਂ ਉੱਪਰ ਤੱਕ ਜਿਹੜਾ ਹੈਗਾ ਸਰਕਾਰ ਤੱਕ ਗੱਲ ਕੀਤੀ ਜਾਂਦੀ ਹੈ ਅਤੇ ਮੁੱਦਿਆਂ ਨੂੰ ਹੱਲ ਵੀ ਬੜੀ ਜਲਦੀ ਕਰਾਇਆ ਜਾਂਦਾ ਹੈ। ਅਤੇ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ 'ਤੇ ਮਾਣਯੋਗ ਮਿੱਤਲ ਸਾਹਿਬ ਜੀ ਪਹੁੰਚੇ ਹੈ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਦ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ, ਚਾਹੇ ਮੁਲਾਜ਼ਮ ਨੂੰ ਪੈਂਦੀ ਹੈ, ਚਾਹੇ ਸ਼ਹਿਰ ਦੇ ਕਿਸੇ ਵਿਕਾਸ ਕੰਮਾਂ ਨੂੰ ਲੈ ਕੇ ਹੈ, ਜਦ ਵੀ ਅਸੀਂ ਫਰਿਆਦ ਕਰਦੇ ਹਾਂ ਤਾਂ ਪਹਿਲੇ ਬੋਲ 'ਤੇ ਸਾਡੀ ਜਿਹੜੀ ਹੈ ਫਰਿਆਦ ਸੁਣੀ ਜਾਂਦੀ ਹੈ ਅਤੇ ਸਾਨੂੰ ਇਹਨਾਂ 'ਤੇ ਬਹੁਤ ਮਾਣ ਹੈ। ਅਤੇ ਬਾਕੀ ਆਪਣੇ ਰਜੇਸ਼ ਕੁਮਾਰ MC ਜੀ ਹੈਗੇ ਆ, ਇਹਨਾਂ ਦੇ ਵੀ ਜਿਹੜੀ ਨਸ਼ਾ ਛੁਡਾਊ ਦੀ ਜਿਹੜੀ ਹੈ ਮੁਹਿੰਮ ਚੱਲ ਰਹੀ ਹੈ MLA ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ, ਮਤਲਬ ਕਿ ਰਾਜਪੁਰੇ 'ਚ ਬਹੁਤ ਜ਼ਿਆਦਾ ਹੱਦ ਤੋਂ ਵੱਧ 80% ਜਿਹੜਾ ਹੈ ਲੋਕਾਂ ਦੇ ਵਿੱਚ ਪਤਾ ਲੱਗ ਚੁੱਕਿਆ। ਮਤਲਬ ਕਿ ਇਸ ਮੁੱਦੇ ਨੂੰ ਜਿਹੜਾ ਹੈ ਕਾਫੀ ਅੱਗੇ ਤੱਕ ਲੈ ਕੇ ਜਾਇਆ ਜਾ ਰਿਹਾ ਵੀ ਹਰ ਘਰ ਦੇ ਵਿੱਚ ਜਿਹੜਾ ਕੋਈ ਬੰਦਾ ਕਿਸੇ ਕੰਮ ਕੋਈ ਗਲਤ ਸੰਗਤ ਦੇ ਵਿੱਚ ਪਿਆ ਹੋਇਆ ਜਾਂ ਨਸ਼ੇ ਦੇ ਵਿੱਚ ਜੁੜਿਆ ਹੋਇਆ ਵੀ ਉਸ ਨੂੰ ਬਾਹਰ ਕੱਢਣ ਦੀ ਜਿਹੜੀ ਹੈ ਪੁਰਜੋਰ ਜਿਹੜਾ ਹੈ ਪ੍ਰਸ਼ਾਸਨ ਦਾ ਅਤੇ ਨਾਲ ਰਲ ਕੇ ਸਹਿਯੋਗ ਮਿਲ ਰਿਹਾ ਹੈ ਅਤੇ ਉਹਨੂੰ ਹਟਾਇਆ ਜਾ ਰਿਹਾ ਵੀ ਇਸ ਚੀਜ਼ਾਂ ਗਲਤ ਕੰਮਾਂ ਤੋਂ ਜਿਹੜਾ ਹੈ ਦੂਰ ਰਹੋ, ਵੀ ਸਾਫ਼ ਸੁਥਰੀ ਜਿਹੜੀ ਜ਼ਿੰਦਗੀ ਹੈ, ਵੀ ਨਸ਼ੇ ਨੂੰ ਤਿਆਗ ਕੇ ਆਪਣਾ ਜੀਵਨ ਨੂੰ ਜਿਹੜਾ ਹੈ ਸੁਚਾਰੂ ਢੰਗ ਨਾਲ ਸਾਫ਼ ਤਰੀਕੇ ਨਾਲ ਜਿਹੜਾ ਹੈ ਜੀਓ।
ਸੁੱਖੀ ਜੀ, ਕੀ ਕਹਿਣਾ ਚਾਹੋਗੇ, ਅੱਜ 70ਵਾਂ ਜਿਹੜਾ ਭਾਰਤੀ ਮਜ਼ਦੂਰ ਯੂਨੀਅਨ ਦਾ ਜਿਹੜਾ ਦਿਵਸ ਮਨਾਇਆ ਜਾ ਰਿਹਾ ਤੇ ਝੰਡੇ ਦੀ ਰਸਮ ਜਿਹੜੀ ਅੱਜ ਅਦਾ ਕੀਤੀ ਜਾ ਰਹੀ ਹੈ?
ਦੇਖੋ, ਬਹੁਤ ਮੁਬਾਰਕਬਾਦ ਦਿੰਦਾ ਮੈਂ ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸਾਰੇ ਹੀ ਕਾਰਜਕਰਤਾ ਆ ਉਹਨਾਂ ਨੂੰ ਅਤੇ ਇਸ ਸੰਗਠਨ ਨੂੰ ਵੀ ਬਹੁਤ ਮੁਬਾਰਕਬਾਦ ਆ, ਜਿਹੜੇ 70 ਸਾਲ ਹੋ ਗਏ ਆ ਜਿਹੜੇ ਆਪਣੇ ਸੰਗਠਨ ਲਈ ਅਤੇ ਮਜ਼ਦੂਰਾਂ ਲਈ ਜਿਹੜਾ ਕੰਮ ਕਰਦੇ ਆ ਰਹੇ ਆ, ਸੰਘਰਸ਼ ਕਰਦੇ ਆ ਰਹੇ ਆ। ਅਤੇ ਅੱਜ ਜਿਹੜੀ ਝੰਡੇ ਦੀ ਰਸਮ ਹੈ ਸਾਡੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਨਾਹਰ ਜੀ ਉਹਨਾਂ ਦੀ ਸਰਪ੍ਰਸਤੀ ਵਿੱਚ ਕੀਤੀ ਗਈ ਹੈ। ਅਤੇ ਇੱਥੇ ਵਿਸ਼ੇਸ਼ ਤੌਰ 'ਤੇ ਜਿਹੜੇ ਮੁੱਖ ਮਹਿਮਾਨ ਅਜੇ ਮਿੱਤਲ ਜੀ ਪਹੁੰਚੇ ਸੀ ਅਤੇ ਉਹਨਾਂ ਦੇ ਨਾਲ ਰਜੇਸ਼ ਇੰਸਾ ਜੀ ਪਹੁੰਚੇ ਸੀ। ਅਸੀਂ ਉਹਨਾਂ ਦਾ ਵੀ ਬੜੇ ਦਿਲੋਂ ਧੰਨਵਾਦ ਕਰਦੇ ਹਾਂ।
ਜਿਹੜੀ ਹੈਗੀ ਹੈ ਭਾਰਤੀ ਕਿਸਾਨ ਮਜ਼ਦੂਰ ਸੰਘ ਦੀ ਜਿਹੜੀ ਹੈ 70ਵੀਂ ਵਰ੍ਹੇਗੰਢ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੋ 70ਵੀਂ ਵਰ੍ਹੇਗੰਢ ਹੈ ਭਾਰਤੀ ਮਜ਼ਦੂਰ ਸੰਘ ਦੀ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਬਾਕੀ ਮੈਂ ਦੱਸਦਾ ਜੋ ਆਮ ਆਦਮੀ ਪਾਰਟੀ ਵਚਨਬੱਧ ਹੈ ਮਜ਼ਦੂਰਾਂ ਦੇ ਹੱਕਾਂ ਲਈ, ਕਿਉਂਕਿ ਜੋ ਐਮਐਲਏ ਮੈਡਮ ਨੀਨਾ ਮਿੱਤਲ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ, ਸਾਡੇ ਕੋਲ ਵੀ ਜਦੋਂ ਕੋਈ ਪਰਸਨ ਅਜੇ ਜਾਂਦੇ ਹੈ, ਕਿਉਂਕਿ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਨੇ ਡਾਊਨ ਟੂ ਅਰਥ ਹੋ ਕੇ ਚੱਲਣਾ ਹੈ, ਉਹ ਲੱਗੇ ਹੋਏ ਹੈ। ਤੇ ਜਿਵੇਂ ਉਹਦੇ ਨਾਲ ਨਾਲ ਉਹਨਾਂ ਨੇ ਕੰਪੇਨ ਵੀ ਸ਼ੁਰੂ ਕਰਾਈ ਯੁੱਧ ਨਸ਼ਿਆਂ ਦੇ ਵਿਰੁੱਧ। ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਪੂਰੇ ਸ਼ਹਿਰ 'ਚ, ਪੂਰੇ ਪਿੰਡਾਂ 'ਚ ਜੋ ਨਸ਼ਾ ਮੁਕਤੀ ਯਾਤਰਾ ਕੱਢੀਆਂ ਜਾ ਰਹੀਆਂ, ਕਿ ਲੋਕਾਂ ਨੂੰ ਸੰਦੇਸ਼ ਵੀ ਦਿੱਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ, ਆਪਾਂ ਸਾਰੇ ਇਸ ਦਾ ਸਾਥ ਦਈਏ। ਤੇ ਬਾਕੀ ਐਮਐਲਏ ਸਾਹਿਬ ਤੇ ਦਿਸ਼ਾ ਨਿਰਦੇਸ਼ਾਂ 'ਚ ਲਗਾਤਾਰ ਕੰਮ ਚੱਲ ਵੀ ਰਹੇ ਹੈ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਜੋ ਮੁੱਖ ਮਹਿਮਾਨ ਅਜੇ ਮਿੱਤਲ ਜੀ, ਪੂਰਾ ਪਰਿਵਾਰ ਹੀ ਸਮਰਪਿਤ ਹੈ ਲੋਕਾਂ ਦੇ ਕੰਮਾਂ ਲਈ। ਅੱਜ ਜੋ ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ, ਮੈਂ ਤਾਂ ਸਾਰੇ ਨਗਰ ਕੌਂਸਲ ਨੂੰ, ਸਾਰੇ ਰਾਜਪੁਰਾ ਵਾਸੀਆਂ ਨੂੰ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਵੀ ਦਿੰਦਾ, ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ, ਆਪਾਂ ਸਾਰੇ ਵੀ ਸਾਥ ਦਈਏ ਇਹਨਾਂ ਦਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।